ਗੁਰਾਇਆ ਇਲਾਕੇ ਵਿੱਚ ਇਸ ਸਮੇਂ ਚੋਰ ਅਤੇ ਲੁਟੇਰੇ ਸ਼ਰੇਆਮ ਹੀ ਲੁੱਟ ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ, ਜਿਸ ਨਾਲ ਇਲਾਕੇ ਦੇ ਲੋਕ ਸਹਿਮ ਦੇ ਸਾਏ ਵਿੱਚ ਜਿਉਣ ਲਈ ਮਜਬੂਰ ਨੇ, ਜਦਕਿ ਪੁਲਿਸ ਲਈ ਵੀ ਇਹ ਵਾਰਦਾਤਾਂ ਪਰੇਸ਼ਾਨੀ ਦਾ ਕਾਰਨ ਬਣ ਰਹੀਆਂ ਹਨ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਮਨਸੂਰਪੁਰ ਮੰਡੀ ਵਿਖੇ, ਜਿੱਥੇ ਕਿ ਹਥਿਆਰਬੰਦ ਚੋਰਾਂ ਨੇ ਆੜਤੀ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਖੁੱਲੇ ਆਸਮਾਨ ਹੇਠਾਂ ਪਈਆਂ ਕਣਕ ਦੀਆਂ 80 ਬੋਰੀਆਂ ਚੋਰੀ ਕਰ ਲਈਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਆੜਤੀ ਜਸਵੰਤ ਰਾਏ ਪੰਮਾ ਨੇ ਦੱਸਿਆ ਕਿ ਉਹਨਾਂ ਦੀ ਆੜਤ ਦੀ ਦੁਕਾਨ ਮੰਡੀ ਵਿੱਚ ਹੈ ਤੇ ਲਿਫਟਿੰਗ ਨਾ ਹੋਣ ਕਾਰਨ ਉਹਨਾਂ ਦੀ ਕਣਕ ਖੁੱਲੇ ਆਸਮਾਨ ਹੇਠਾਂ ਪਈ ਸੀ। ਉਹਨਾਂ ਦੱਸਿਆ ਕਿ ਰਾਤ ਸਮੇਂ ਉਹਨਾਂ ਦੀ ਲੇਬਰ 1 ਵਜੇ ਦੇ ਕਰੀਬ ਸੁੱਤੀ ਸੀ ਤੇ ਉਸ ਤੋਂ ਬਾਅਦ ਮੰਡੀ ਦੀ ਬੈਕ ਸਾਈਡ ਤੋਂ ਇੱਕ ਪਲਾਟ ਵਿੱਚੋਂ ਅਣਪਛਾਤੇ ਚੋਰ ਤੇਜ਼ਧਾਰ ਹਥਿਆਰ ਲੈ ਕੇ ਆਏ, ਜਿਨ੍ਹਾਂ ਨੇ ਕੰਧ ਪਾੜ ਕੇ 80 ਦੇ ਕਰੀਬ ਕਣਕ ਦੀਆਂ ਬੋਰੀਆਂ ਚੋਰੀ ਕਰ ਲਈਆਂ ਤੇ ਗੱਡੀ ਵਿੱਚ ਲੱਦ ਕੇ ਫਰਾਰ ਹੋ ਗਏ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ ਤੇ ਮੌਕੇ ਤੇ ਪਹੁੰਚੇ ਧੁਲੇਤਾ ਪੁਲਿਸ ਚੌਂਕੀ ਦੇ ਮੁਲਾਜ਼ਮਾਂ ਵੱਲੋਂ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਪਿੰਡ ਮਨਸੂਰਪੁਰ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਦੱਸਿਓ ਜਿਹੜਾ ਰਾਤੀ ਨੁਕਸਾਨ ਹੋਇਆ, ਫਰਮ ਦਾ ਕੀ ਨਾਂ ਤੁਹਾਡੇ ਦਾ?
ਰਾਇਲ ਟਰੇਡਿੰਗ ਕੰਪਨੀ ਤੋਂ ਮੈਂ ਬੋਲਦਾ।
ਹਾਂ।
ਇੱਥੇ ਮਾਲ ਦੀ ਲਿਫਟਿੰਗ ਨਾ ਹੋਣ ਕਰਕੇ ਅਤੇ ਚੋਰਾ ਰਾਲੀ ਵੀ ਬਹੁਤ ਜ਼ਿਆਦਾ ਆ ਅਤੇ ਰਾਤ ਸਾਡੇ ਨੁਕਸਾਨ ਹੋ ਗਿਆ। 70-80 ਬੋਰੀਆਂ ਰਾਤ ਚੱਕ ਕੇ ਲੈ ਗਏ ਪਿੱਛਿਓਂ ਦੀ ਗੇਟ ਖੋਲ੍ਹ ਕੇ, ਕੰਧ ਪਾੜ ਕੇ, ਨਾਲ ਬਗਲ ਸੀਗਾ ਮਸੂਰਪੁਰ ਰੋਡ ਤੋਂ।
ਹੂੰ। ਕਿੰਨੇ ਕੁ ਇੱਥੇ ਟਾਈਮ ਕੋਈ ਪਤਾ ਲੱਗਾ, ਕੋਈ ਕੈਮਰੇ ਵਗੈਰਾ 'ਚ ਵੀ ਆਏ ਆ, ਕਿੰਨੇ ਕੁ ਬੰਦੇ ਸੀ?
ਨਹੀਂ ਨਹੀਂ, ਕੈਮਰਿਆਂ 'ਚ ਅਸੀਂ ਦੇਖਦੇ ਹਾਂ, ਹਜੇ ਮਿਲ ਨਹੀਂ ਰਿਹਾ ਅਤੇ ਟਾਈਮ ਦਾ ਉਹ ਫਿਰ ਦੇਖ ਕੇ ਪਤਾ ਲੱਗ ਜਾਊਗਾ।
ਹੂੰ। ਹੂੰ, ਲੇਬਰ ਇੱਥੇ ਸੀ?
ਅਤੇ ਲੇਬਰ ਇੱਥੇ ਸੀ, ਲੇਬਰ ਵੀ ਜਾਗਦੀ ਸੀ, ਉਹ ਪਿਛਲੇ ਪਾਸਿਓਂ ਲੈ ਗਏ ਕਿਤੇ, ਲੇਬਰ ਨੂੰ ਪਤਾ ਨਹੀਂ ਲੱਗਾ ਜਾਂ ਤਾਂ ਉਹਨਾਂ ਦੀ ਅੱਖ ਲੱਗ ਗਈ। 2:30, 3 ਵਜੇ, 2 ਵਜੇ ਤੀਕ ਤਾਂ ਉਹ ਜਾਗਦੇ ਸੀਗੇ।
ਹੂੰ। ਕਿੰਨਾ ਕੁ ਨੁਕਸਾਨ ਹੋਇਆ ਜੀ?
70-80 ਬੋਰੀਆਂ ਅੰਦਾਜ਼ਨ ਜਾਣੀ ਲਗਭਗ ਹੋ ਗਈਆਂ ਵੀ ਕੋਈ ਗਿਣਤੀ ਤਾਂ ਹੁੰਦੀ ਨਹੀਂ ਫੜ੍ਹ ਦੇ ਵਿੱਚ ਇੱਦਾਂ ਵੀ ਕਿੰਨੀਆਂ ਪਈਆਂ, ਕਿੱਧਰ ਕਿੰਨੀਆਂ।
ਕੋਈ ਉਹਨਾਂ ਦਾ ਹਥਿਆਰ ਵਗੈਰਾ ਵੀ ਇੱਥੇ ਕੋਈ ਸੀਗਾ?
ਹਾਂਜੀ, ਹਥਿਆਰ ਇੱਕ ਉਹਨਾਂ ਦਾ ਸੀਗਾ ਲੋਹੇ ਦਾ ਟਕੂਆ ਜਿਹਾ, ਬਹੁਤ ਤੇਜ਼ ਹਥਿਆਰ ਸੀ, ਉਹ ਵੀ ਇੱਥੇ ਉਹਨਾਂ ਦਾ ਪਿਆ ਰਹਿ ਗਿਆ।
ਹੂੰ। ਅੰਦਾਜ਼ਨ ਕੀਮਤ ਕਿੰਨੇ ਕੁ ਬਣਦੀ 70-80 ਬੋਰੀਆਂ ਦੀ ਜੀ?
ਅਤੇ 90,000 ਤਕਰੀਬਨ ਬਣ ਜਾਣਾ।
ਤਕਰੀਬਨ 90,000 ਰੁਪਏ।
ਹੂੰ। ਕੋਈ ਗੱਡੀ ਵਗੈਰਾ 'ਚ ਆਏ ਆ ਉਹ?
ਹਾਂਜੀ, ਗੱਡੀ ਸੀਗੀ, ਲੱਗਦਾ ਜਿੱਦਾਂ ਪੈਡ ਲੱਗਦੀ ਆ ਵੀ ਉਹ 407 ਹੋਊਗਾ।
ਹੂੰ। ਮਤਲਬ ਤਸੱਲੀ ਨਾਲ ਕੰਮ ਕਰਕੇ ਗਏ ਇੱਥੇ?
ਹਾਂਜੀ, ਪੂਰਾ ਤਸੱਲੀ ਨਾਲ ਐਨ ਕਰਕੇ ਗਏ ਆ। ਹੁਣ ਅਸੀਂ ਕੈਮਰੇ ਚੈੱਕ ਕਰਦੇ ਹਾਂ, ਉਹ 'ਚ ਪਤਾ ਲੱਗ ਜੂ ਬਾਕੀ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡਾ ਛੇਤੀ ਤੋਂ ਛੇਤੀ ਜੋ ਨੁਕਸਾਨ ਹੋਇਆ ਸਾਨੂੰ ਦਵਾਇਆ ਜਾਵੇ।
ਹੂੰ। ਪੁਲਿਸ ਨੂੰ ਸ਼ਿਕਾਇਤ ਕਰਤੀ?
ਹਾਂ, ਪੁਲਿਸ ਨੂੰ ਕੀਤੀ ਆ, ਉਹ ਕਹਿੰਦੇ ਅਸੀਂ ਆ ਰਹੇ ਹਾਂ।